11 ਦੇ ਵਿੱਚ 11-12 ਹਜ਼ਾਰ ਆਦਮੀ ਪੱਕਾ ਕਰਾਇਆ। यारो, सर झुकाकर कौम के गद्दार चलते हैं। तो साथी
ਵੀ ਜੋ ਵੀ ਹੈ, ਜਿਵੇਂ ਆਪਣੇ ਨਿਯਮ ਚੱਲਦੇ ਸੀ, ਉਸੇ ਮੁਤਾਬਿਕ ਮੀਡੀਆ ਹੋਣ ਕਾਰਨ ਆਪਣੀ ਜਿਹੜੀ ਮੰਗਾਂ ਉਹ ਸਿਰਫ ਇੱਕ
ਮੈਂ ਸੰਤਰਾਮ, ਪ੍ਰਧਾਨ ਸਫਾਈ ਸੇਵਕ ਯੂਨੀਅਨ ਫਰੀਦਕੋਟ ਜੀ। ਅੱਜ ਫਿਰੋਜ਼ਪੁਰ ਜ਼ਿਲ੍ਹੇ ਦੀ ਇੱਥੇ ਮੀਟਿੰਗ ਹੋ ਰਹੀ ਹੈ। ਸਾਡੇ ਪੰਜਾਬ ਦੇ ਪ੍ਰਧਾਨ ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਇੱਥੇ ਆਏ ਹੋਏ ਨੇ। ਜੇ ਵੀ ਇਹਨਾਂ ਦੀ ਕਾਰਵਾਈ ਹੈ ਜ਼ਿਲ੍ਹੇ ਦੀ ਹੈ, ਉਹ ਸਾਨੂੰ ਦੱਸਣਗੇ ਕਿ ਇਹਨਾਂ ਦੀ ਇੱਕ ਚੋਣ ਹੋਈ ਹੈ ਜ਼ਿਲ੍ਹਾ ਪ੍ਰਧਾਨ ਦੀ। ਅੱਜ ਸਾਡੇ ਕੋਟਕਪੂਰੇ ਦੇ ਪ੍ਰਧਾਨ ਪ੍ਰੇਮ ਕੁਮਾਰ ਜੀ ਪ੍ਰਧਾਨ ਬਣਾਏ ਗਏ ਜੀ। ਅੱਜ ਇਹ ਕੋਟਕਪੂਰੇ ਦੇ ਪ੍ਰਧਾਨ ਮੌਜੂਦਾ ਜੈਤੋ, ਕੋਟਕਪੂਰਾ, ਫਰੀਦਕੋਟ ਤੇ ਇਹਨਾਂ ਦੇ ਇੱਕ ਡਿਵੀਜ਼ਨ ਪ੍ਰਧਾਨ ਬਣਾਇਆ, ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਜੀ।
ਕੀ ਅਗਲਾ ਫਿਰ ਕਾਰਜਕ੍ਰਮ ਹੋਊਗਾ?
ਅਗਲਾ ਪ੍ਰੋਗਰਾਮ ਦੱਸਣਗੇ ਕੀ ਇਹਨਾਂ ਦਾ ਅਗਲਾ ਪ੍ਰੋਗਰਾਮ ਹੈ ਜੀ। ਸਾਡਾ ਤਾਂ ਅੱਜ ਦਾ ਪ੍ਰੋਗਰਾਮ ਫਰੀਦਕੋਟ 'ਚ ਰੱਖਿਆ ਜੀ, ਉਹ ਇਹ ਕਰਾਇਆ ਜੀ ਇਹਨੇ ਏਜੰਡਾ।
ਸ਼ਹਿਰ ਦੀ ਸਫਾਈ ਵਗੈਰਾ ਦਾ ਕੀ ਫਿਰ ਉਪਰਾਲਾ?
ਸਫਾਈ ਦਾ ਸਾਡਾ ਬਾਫੀ ਦਾ ਮੇਲਾ ਹੀ ਵਧੀਆ ਸਫਾਈ ਚੱਲੀ ਜਾਂਦੀ ਜੀ। ਜਿਵੇਂ ਮੈਂ ਦੋ ਹੁਣ ਪਹਿਲਾਂ ਇੱਕ ਦੋ ਟਾਈਮ ਕੰਮ ਕਰਦੇ ਸੀ, ਹੁਣ ਇੱਕ ਟਾਈਮ ਕੰਮ ਕਰਤਾ ਅੱਜ ਤੋਂ। ਵਧਾਈ ਦਾ ਜੀ ਮਾਟਰ ਦੇ ਜੀ।
ਅੱਜ ਦੀ ਮੀਟਿੰਗ ਜਿਹੜੀ ਹੈ, ਸਰਕਾਰ ਨੂੰ ਜਗਾਉਣ ਵਾਸਤੇ ਮੀਟਿੰਗ ਰੱਖੀ ਗਈ ਹੈ। ਜਿਹੜੀ ਸਰਕਾਰ ਮੁਲਾਜ਼ਮਾਂ ਤੇ ਇੰਨਾ ਮਤਲਬ ਕਿ ਚੱਕਰਵਿਊ ਰਚ ਰਹੀ ਹੈ ਕਿ ਪਰਚੇ ਤੱਕ ਵੀ ਕੱਟ ਰਹੀ ਸਰਕਾਰ। ਅੱਜ ਇੱਕ ਮੀਟਿੰਗ ਹੋਈ ਸੀ ਪਿੱਛੇ ਜੀ, ਹੜਤਾਲ ਕਰ ਰਹੇ ਸੀਗੇ ਬਿਜਲੀ ਬੋਰਡ ਦੇ 8 ਬੰਦਿਆਂ ਦੇ ਪਰਚਾ ਵੀ ਕਰਾਤਾ ਸੀ ਤੇ ਉਹ ਪਰਚਾ ਫਿਰ ਸਰਕਾਰ ਦੀ ਯੂਨੀਅਨ ਦੇ ਇਕੱਠ ਨੂੰ ਦੇਖ ਕੇ ਫਿਰ ਉਹ ਵਾਪਸ ਵੀ ਲੈਣਾ ਪਿਆ ਸਰਕਾਰ ਨੂੰ। ਤੇ ਇਸੇ ਕਰਕੇ ਅਸੀਂ ਸਫਾਈ ਕਰਮਚਾਰੀਆਂ ਨੇ ਵੀ ਇੱਕ ਅਹਿਮ ਮੀਟਿੰਗ ਬੁਲਾਈ ਹੈ। ਇਸ ਸਮਾਂ ਵਿੱਢਣਾ ਹੈ ਵੀ ਜਿਹੜੀ ਸਰਕਾਰ ਨਾਲ ਕਿਸ ਤਰ੍ਹਾਂ ਦੇ ਅਸੀਂ ਜੰਗ ਲੜਨੀ ਹੈ। ਤੇ ਸਰਕਾਰ ਨੂੰ ਮਤਲਬ ਕਿ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਅੰਨ੍ਹੀ ਬੋਲੀ ਸਰਕਾਰ ਹੋ ਕੇ ਬੈਠੀ ਹੈ, ਤੇ ਸਰਕਾਰ ਨੂੰ ਅਸੀਂ ਵਾਰ-ਵਾਰ ਚੇਤਾਵਨੀ ਦੇ ਰਹੇ ਹਾਂ ਵੀ ਇਸ ਮੀਟਿੰਗਾਂ ਦੇ ਕਰ ਕਰ ਦੇ ਦੇ ਕੇ ਸਮਾਂ ਦੇ ਕੇ ਭੱਜ ਜਾਂਦੀ ਹੈ। ਤੇ ਅਸੀਂ ਸਰਕਾਰ ਨੂੰ ਮੀਟਿੰਗਾਂ ਦਾ ਸਮਾਂ ਨਹੀਂ ਦੇਣ ਦੇਣਾ ਤੇ ਅਸੀਂ ਹੁਣ ਸਰਕਾਰ ਤੋਂ ਨਾ ਹੀ ਮੀਟਿੰਗਾਂ ਦਾ ਸਮਾਂ ਲਵਾਂਗੇ। ਅਸੀਂ ਆਪ ਦਾ ਮਤਲਬ ਕਿ ਜਿਹੜਾ ਸੰਘਰਸ਼ ਵਿੱਢਿਆ ਜਾਊਗਾ, ਸੰਘਰਸ਼ ਪੂਰਾ ਕਰਾਂਗੇ। ਸੜਕਾਂ ਤੇ ਆਉਣ ਦੀ ਲੋੜ ਪਈ, ਸੜਕਾਂ ਤੇ ਵੀ ਆਵਾਂਗੇ ਤੇ ਜੇ ਸਾਥੀਆਂ ਦੇ ਧਰਨੇ ਦੀ ਲੋੜ ਪਈ, ਧਰਨੇ ਵੀ ਲਾਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜਨਰਲ ਸਕੱਤਰ, ਸਫਾਈ ਸੇਵਕ ਯੂਨੀਅਨ ਪੰਜਾਬ। ਅੱਜ ਨਗਰ ਕੌਂਸਲ ਕੋਟਕਪੂਰਾ, ਸੌਰੀ, ਫਰੀਦਕੋਟ ਵਿਖੇ ਫਿਰੋਜ਼ਪੁਰ ਰੀਜਨ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਸਫਾਈ ਸੇਵਕ ਸੀਵਰਮੈਨਾਂ ਦੇ ਜਿਹੜੇ ਮਸਲੇ ਹੈ, ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਗਿਆ ਸਾਥੀਆਂ ਵੱਲੋਂ। ਔਰ ਪਿਛਲੇ ਸਮੇਂ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਵੱਲੋਂ 2021 ਦੇ ਵਿੱਚ ਜੋ ਲੜਾਈ ਲੜੀ ਗਈ ਸੀ, 52 ਦਿਨ ਤੱਕ ਹੜਤਾਲ ਚੱਲੀ ਸੀ, ਉਹਦੇ ਵਿੱਚ ਜੋ ਆਊਟਸੋਰਸਿੰਗ ਕੰਮ ਸੀਗਾ ਸਫਾਈ ਸੇਵਕ ਸੀਵਰਮੈਨ, ਉਹਨੂੰ ਮਹਿਕਮੇ ਨੇ ਅਧੀਨ ਕਰਨਾ ਸੀ। ਔਰ ਮੈਂ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਨਾਲ ਕਿ 53 ਕਮੇਟੀਆਂ ਹਜੇ ਵੀ ਜਿਹੜੀਆਂ ਹੈਗੀਆਂ, ਉਹ ਸਫਾਈ ਸੇਵਕ ਤੇ ਸੀਵਰਮੈਨਾਂ ਨੂੰ ਆਪਣੇ ਅਧੀਨ ਨਹੀਂ ਕੀਤਾ ਜਿਨ੍ਹਾਂ ਨੇ, ਔਰ 76 ਕਮੇਟੀਆਂ ਨੇ ਜਿਨ੍ਹਾਂ ਨੇ ਕੀਤਾ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਇੱਕ, ਕੋਈ ਦੋ, ਕੋਈ ਪੰਜ, ਕੋਈ 10, ਕੋਈ 20, ਕੋਈ 70 ਇੰਨੇ ਮੁਲਾਜ਼ਮ ਛੱਡ ਦਿੱਤੇ। ਇਹ ਖਾਸ ਕਰਕੇ ਮੁੱਦਾ ਸਾਡਾ ਇਹ ਮੁੱਦਾ ਹੈ ਕਿ ਉਹ ਨਗਰ ਕੌਂਸਲਾਂ ਜਿਨ੍ਹਾਂ ਨੇ ਸਾਡੇ ਆਊਟਸੋਰਸ ਸਫਾਈ ਸੇਵਕ ਸੀਵਰਮੈਨ ਬਾਹਰ ਕੱਢੇ ਆ ਭਰਤੀ ਦੇ ਵਿੱਚੋਂ, ਉਹ ਮਹਿਕਮੇ ਦੇ ਅਧੀਨ ਕੀਤੇ ਜਾਣ। ਜਿਨ੍ਹਾਂ ਕਮੇਟੀਆਂ ਦੇ ਵਿੱਚ ਭਰਤੀ ਹਜੇ ਨਹੀਂ ਹੋਈ, ਉਹ ਕਮੇਟੀਆਂ ਉਹ ਭਰਤੀ ਨੂੰ ਸ਼ੁਰੂ ਕਰਕੇ ਉਹਨੂੰ ਮੁਕੰਮਲ ਤੌਰ ਤੇ ਪੂਰਾ ਕਰਨ। ਉਸ ਤੋਂ ਬਾਅਦ ਸਾਡੇ ਜਿੰਨੇ ਵੀ ਸਫਾਈ ਸੇਵਕ ਨੇ, ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਕਿ ਪੱਕੀ ਭਰਤੀ ਸ਼ੁਰੂ ਕਰਨਾ ਪੰਜਾਬ ਸਰਕਾਰ ਕਰ ਨਹੀਂ ਰਹੀ। ਸਾਰੇ ਮਹਿਕਮਿਆਂ ਦੇ ਵਿੱਚ ਮੁਲਾਜ਼ਮ ਭਰਤੀ ਕਰ ਕਰਕੇ ਭੇਜ ਰਹੀ ਹੈ, ਲੇਕਿਨ ਨਗਰ ਕੌਂਸਲਾਂ, ਨਗਰ ਨਿਗਮਾਂ, ਨਗਰ ਪੰਚਾਇਤਾਂ ਦੇ ਵਿੱਚ ਕੋਈ ਵੀ ਪੱਕੀ ਭਰਤੀ ਨਹੀਂ ਦਿੱਤੀ ਜਾ ਰਹੀ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਬਹੁਤ ਜਲਦ ਮਹਿਕਮੇ ਦੇ ਵਿੱਚ, ਕਿਉਂਕਿ ਵਰਗੀਕਰਨ ਹੋ ਰਿਹਾ, ਵਾਰਡ ਵੱਧ ਰਹੇ ਨੇ, ਤਾਂ ਮੁਲਾਜ਼ਮਾਂ ਦੀ ਵੀ ਜਿਹੜੀ ਹੈਗੀ ਆ ਉਹ ਮੰਗ ਵੱਧ ਰਹੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੱਧਦੀ ਹੋਈ ਆਬਾਦੀ ਤੇ ਖੇਤਰਫਲ ਦੇ ਹਿਸਾਬ ਦੇ ਨਾਲ ਬੀਟਾਂ ਅਨੁਸਾਰ ਭਰਤੀ ਕੀਤੀ ਜਾਵੇ ਤੇ ਪੱਕੀ ਭਰਤੀ ਕੀਤੀ ਜਾਵੇ।